ਲੋ ਜੀ, ਆਪਾਂ ਚੱਲੇ ਆ ਅੱਜ ਜਿਹੜੀ ਉਧਰ ਬਾਹੀ ਸੀ ਉਹਨੂੰ ਸੁਹਾਗਾ ਮਾਰਨ ਚੱਲੇ ਸੀਗੇ। ਮਗਰ ਸੁਹਾਗਾ ਪਾਇਆ ਹੋਇਆ ਆਪਣਾ। ਤੇ ਆਹ ਜਿਹੜੀ ਬਾਅਦ ਚ ਆਪਾਂ ਬੀਜੀ ਸੀ ਨਾ, ਇਹ ਵਾਲਾ ਉਹ ਖੱਤਾ ਆ ਜਿਹੜਾ ਆਪਾਂ ਬਾਅਦ ਚ ਉਹਦੇ ਬਿਜਾਈ ਕਰਕੇ ਗਏ ਸੀਗੇ। ਇਹ ਵੀ ਦੇਖੋ ਐਨ ਪੂਰਾ ਗਿੱਲਾ ਪਿਆ ਏ, ਇਹਨੂੰ ਪਾਣੀ ਛੱਡਤਾ ਸੀਗਾ। ਬਾਕੀ ਉਹ ਉੱਧਰ ਮੋਟਰ ਦੇ ਨਾਲ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾ ਕੇ ਹਟਿਆ, ਤੇ ਇਹਨੂੰ ਪਾਣੀ ਦਿੱਤਾ ਹੋਇਆ, ਬਸ ਬੱਤ ਆਈ ਜਾਵੇ ਫਿਰ ਆਪਾਂ ਇਹਨੂੰ ਪੂਰਾ ਮਤਲਬ ਕਿ ਫਿਰ ਉਹਦੇ ਤੇ ਉਹ ਕਰਾਂਗੇ, ਸਪਰੇਅ ਕਰਨੀ ਹੈਗੀ ਜਿਹੜੀ ਕੱਖਾਂ ਵਾਲੀ ਹੁੰਦੀ ਆ। ਆਹ ਦੇਖੋ, ਆਹ ਥਾਂ ਆ ਸਾਰਾ, 2 ਕਿੱਲੇ ਇਹ ਨੇ ਜਿਹੜੇ ਆਪਾਂ ਬਾਅਦ ਚ ਬੀਜੇ ਸੀਗੇ, ਤੁਸੀਂ ਵੀਡੀਓ ਦੇਖੀ ਹੋਵੇ ਜੇ। ਤੇ ਉਧਰ ਆ ਆਪਣਾ ਕਿੱਲਾ ਕੁ ਥਾਂ ਉਧਰਲੇ ਪਾਸੇ ਆ, ਉਹ ਮੋਟਰ ਤੋਂ ਪਰਾਂ ਹੈ, ਜਿੱਥੇ ਉਹ ਦਰਖਤ ਦਿਖਦੇ ਨੇ ਉੱਥੇ ਮੋਟਰ ਆਪਣੀ। ਤੇ ਹੁਣ ਆਪਾਂ ਸੁਹਾਗਾ ਮਾਰਨਾ, ਉੱਥੇ ਮਾਰਨਾ, ਇੱਥੇ ਬਾਈ ਉਦਣ ਉਹ ਕਰ ਰਿਹਾ ਸੀਗਾ, ਵਾਹ ਰਿਹਾ ਸੀ ਉਹ ਅੰਬ ਦੇ ਲਵੇ, ਉੱਥੇ ਇੱਕ ਸੁਹਾਗਾ ਮਾਰਨਾ। ਫਿਰ ਇੱਥੇ ਸ਼ਾਮ ਨੂੰ ਆਪਾਂ ਨੇ ਬਿਜਾਈ ਸ਼ੁਰੂ ਕਰ ਦੇਣੀ ਹੈਗੀ ਅੱਜ। ਲੋ ਜੀ ਬਈ, ਆਪਾਂ ਗਏ ਖੇਤ 'ਚ ਪਹੁੰਚ। ਜਿਵੇਂ ਤੁਹਾਨੂੰ ਦੱਸਿਆ ਸੀਗਾ, ਇੱਕ ਤਾਂ ਆਹ ਵਾਲਾ ਖੇਤ, ਇੱਕ ਉਹ ਅੰਬ ਤੋਂ ਪਰਲੇ ਪਾਸੇ ਆ, ਤੇ ਇੱਕ ਇਹਦੇ ਨਾਲ ਵੱਟ। ਇਹ ਤਿੰਨੇ ਖੇਤਾਂ ਦੇ ਵਿੱਚ ਆਪਾਂ ਨੇ ਉਰੇ ਸੁਹਾਗਾ ਮਾਰਨਾ, ਦੋ ਤਿੰਨ ਵਾਰ ਮਾਰਾਂਗੇ। ਤੇ ਜਿਹੜੀ ਆਪਣੀ ਜੀਰੀ ਦੀ ਬਿਜਾਈ ਕਰੀ ਹੋਈ ਆ, ਉਹ ਜਿਹੜੇ ਦਰਖਤ ਦਿਖਦੇ ਆ ਉਹਦੇ ਪਰਲੇ ਪਾਸੇ ਆ, ਹੈਨਾ। ਆਹ ਉਹ ਨੀਰਾ ਜਿਹੜਾ ਮੈਂ ਤੁਹਾਨੂੰ ਉਦੋਂ ਦਿਖਾਇਆ ਸੀਗਾ, ਉਹ ਨਾੜ 'ਚ ਖੜਾ ਜਿਹੜਾ ਉੱਥੇ ਕਣਕ ਦੇ। ਇੱਕ ਆਪਣਾ ਕਿਆਰਾ ਉਹ ਬੀਜਿਆ ਹੋਇਆ 2 ਕਿੱਲਿਆਂ ਦਾ। ਮਿਲਦੇ ਆਂ ਜੀ ਫਿਰ ਆਪਾਂ, ਆਹ ਸੁਹਾਗਾ ਮਾਰ ਕੇ ਫਿਰ ਕਰਾਂਗੇ ਆਪਾਂ ਬਿਜਾਈ ਸਟਾਰਟ ਸ਼ਾਮ ਨੂੰ। ਦੇਖੋ ਬਾਈ, ਆਪਾਂ ਜਿਹੜਾ ਸੁਹਾਗਾ ਫੇਰ ਰਿਹਾ ਨਾ, ਇਹ ਬਾਈ ਨੇ ਲਾਸਟ ਈਅਰ ਲਿਆ ਸੀਗਾ। ਮੈਂ ਉਦੋਂ ਨਿਊਜ਼ੀਲੈਂਡ ਸੀਗਾ ਤੇ ਜਦ ਲਿਆ ਸੀ, ਬਹੁਤ ਘੈਂਟ ਸੁਹਾਗਾ ਵੀ, ਬਹੁਤ ਭਾਰੀ ਆ। ਇਹ ਖੇਤ 'ਚ ਪੂਰੀਆਂ ਡਲੀਆਂ ਬਣਦੀਆਂ ਸੀਗੀਆਂ, ਐਨ ਪੂਰੀਆਂ ਡਲੀਆਂ ਭੋਰਦਾ। ਤੁਸੀਂ ਵੀ ਦੇਖੋ, ਦੱਸੋ ਬਾਈ ਕਿਵੇਂ ਦਾ ਸੁਹਾਗਾ। ਤੇ ਆਪਣੇ ਬਸ ਇਹ ਲਾਸਟ ਗੇੜੇ ਨੇ ਇੱਥੇ, ਆਪਾਂ ਫਿਰ ਇਹ ਤੋਂ ਬਾਅਦ ਚ ਮਿਲਾਂਗੇ ਸ਼ਾਮ ਨੂੰ, ਜਦੋਂ ਆਪਾਂ ਸਿੱਧੀ ਬਿਜਾਈ ਕਰਾਂਗੇ ਬਾਈ। ਮਿਲਦੇ ਆਂ ਫਿਰ ਆਪਾਂ।
ਬਾ ਬੀਜੀ ਜਾਊ, ਇਹਦਾ ਵਾਧੂ ਆ ਵੀ ਤਾਂ ਫਿਰ ਕੱਢੋਗੇ ਬੋਲਿਓ।
ਲੋ ਜੀ ਬਾਈ, ਸ਼ਾਮ ਦਾ ਵੇਲਾ ਤੇ ਉਹ ਖੱਤਾ ਤਾਂ ਬੀਜਤਾ ਜਿਹੜਾ ਅੰਬ ਵਾਲਾ ਸੀਗਾ ਨਾਲ ਉਹਦੇ, ਜਿਹੜਾ ਸਵੇਰੇ ਲਾਸਟ 'ਚ ਸੁਹਾਗਾ ਮਾਰਿਆ ਤੁਹਾਨੂੰ ਦਿਖਾਇਆ ਸੀ। ਤੇ ਆਹ ਬੀਜਣ ਲੱਗੇ ਹੋਇਆ, ਆਹ ਵੀ ਅੱਧਾ ਬੀਜ ਗਿਆ ਬਸ। ਬਾਕੀ ਸਵੇਰੇ ਜਿਵੇਂ ਤੁਹਾਨੂੰ ਦਿਖਾਇਆ ਸੀਗਾ ਗਿੱਲਾ ਸੀਗਾ ਸਪਰੇਅ ਵਾਲਾ, ਤੁਹਾਨੂੰ ਮੈਂ ਹੁਣ ਦਿਖਾਉਣਾ, ਬਹੁਤ ਫਰਕ ਪੈ ਗਿਆ। ਦੇਖਦੇ ਆਂ ਫਿਰ ਕੱਲ੍ਹ ਨੂੰ ਤਾਂ ਸ਼ਾਇਦ ਸਪਰੇਅ ਸ਼ਾਮ ਨੂੰ ਕਰਾ ਦੇਵਾਂਗੇ, ਉਹਦੇ ਨਾਲ ਕਰਾ ਦਾਂਗੇ ਘੋੜੇ ਜਿਹੇ ਨਾਲ। ਤੇ ਲੋ ਬਾਈ, ਆਹ ਦੇਖੋ, ਇਹ ਆਪਣੀ ਜਿਹੜੀ ਆਪਾਂ ਉਦੋਂ ਬੀਜੀ ਸੀਗੀ, ਇਹਨੂੰ ਪਾਣੀ ਦਿੱਤਾ ਸੀ। ਆਹ ਏਰੀਆ ਦੇਖੋ, ਇੱਥੇ ਪੂਰਾ ਬੱਤ ਆਉਣਾ, ਬੱਗਾ ਹੋ ਗਿਆ। ਇੱਧਰ ਤਾਂ ਵੈਸੇ ਰੇਤਾ ਆ, ਇੱਧਰ ਸਾਰੇ ਆ ਇੰਨੀ ਜਗ੍ਹਾ ਰੇਤਾ ਥੋੜਾ, ਤਾਂ ਛੇਤੀ ਬੱਤ ਆ ਗਿਆ। ਤੇ ਸਵੇਰ ਨਾਲੋਂ ਬਹੁਤ ਫਰਕ ਪੈ ਗਿਆ। ਐਨ ਮੈਂ ਵਿੱਚ ਗਿੱਲੇ 'ਚ ਫਿਰ ਰਿਹਾ, ਕੋਈ ਚੱਕਰ ਨਹੀਂ, ਜਮਾ ਪੈਰ ਨਹੀਂ ਦਬ ਰਿਹਾ, ਸਾਰਾ ਠੀਕ ਆ।
ਇਹਨੂੰ ਬਸ ਕੱਲ੍ਹ ਨੂੰ ਉਧਰ ਵੀ ਤੁਸੀਂ ਦੇਖੋ, ਉਧਰਲੇ ਪਾਸੇ ਬੱਗਾ ਜਿਹਾ ਹੋਣ ਲੱਗ ਗਿਆ ਬਾਈ ਬਸ ਸਾਰਾ। ਇਹਨੂੰ ਕੱਲ੍ਹ ਨੂੰ ਸਪਰੇਅ ਸ਼ਾਮ ਤੇ ਗਏ ਆ, ਸ਼ਾਮ ਨੂੰ ਕਰਾ ਹੀ ਦੇਵਾਂਗੇ। ਤੇ ਇਹਦੇ ਤੇ ਕਰਾਉਣੀ ਉਹਦੇ ਨਾਲ, ਘੋੜੇ ਜੇ ਨਾਲ, ਜੇ ਆਪ ਕਰਨੀ ਹੁੰਦੀ ਤੇ ਫਿਰ ਤਾਂ ਕਰ ਹੀ ਦੇਣੀ ਸੀ, ਫਿਰ ਤਾਂ ਚਾਹੇ ਅੱਜ ਵੀ ਹੋ ਜਾਂਦੀ। ਤੇ ਕਿਉਂਕਿ ਪੈਰ ਜ਼ਿਆਦਾ ਵਧੀਆ ਖੜਨ ਲੱਗ ਗਿਆ, ਬਸ ਫਿਰ ਉਹਦੇ ਨਾਲ ਕੱਲ੍ਹ ਨੂੰ ਘੋੜੇ ਜੇ ਨਾਲ ਸਪਰੇਅ ਕਰਾ ਦਾਂਗੇ। ਆਹ ਇੱਧਰਲਾ ਥਾਂ ਤੇ ਇੱਕ ਉਹ ਬਰਸੀਨ ਵਾਲਾ ਤੇ ਉੱਧਰ, ਇਹ ਸਾਰਾ ਕੱਲ੍ਹ ਨੂੰ ਲੇਜ਼ਰ ਕਰਨਾ ਹੈ ਤੇ ਇਹਨੂੰ ਸਵੇਰੇ ਵਾਹਾਂਗੇ। ਚਲੋ ਬਾਈ, ਮਿਲਦੇ ਆਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।